ਨੋ ਮੈਂ ਦੇਖਦੇ ਅੱਜ ਦੇ ਅੱਜ ਦੇ ਮੌਕੇ ਪਰ ਸਾਰਾ ਸਥਿਤੀ ਹੈ ਉਹ ਆਨੰਦ ਕੁਬੀਨਾਂ ਤੇ ਤੇ ਗੱਜਰਾਂ ਤੁਸੀਂ ਦੇਖ ਸਕਦੇ ਹੋ ਇੱਕ ਝਲਕ ਕ੍ਰਾਈਮ ਰਿਪੋਰਟਰ ਲਲਿਤ ਸ਼ਰਮਾ ਤੇ ਕੈਮਰਾਮੈਨ ਪੁਨੀਤ ਕੁਮਾਰ ਦੀ ਖਾਸ ਰਿਪੋਰਟ ਠੀਕ ਹੈ ਜਿਹੜੀ ਗੱਡੀ ਨਹੀਂ ਲੱਗਦੀ ਤੇ ਉਹਦਾ ਚਲਾਨ ਕਿੱਥੇ ਕਰਦਾ ਜੀ ਪਾਰਕਿੰਗ ਹੁਣ ਤੱਕ ਕਿੰਨੇ ਚਲਾਨ ਕੱਢਤੇ ਗਾਣ ਤਾਂ 20-30 ਕਰਦੇ ਹੋ ਹੇਰਵਾ ਫਿਰੋ ਕਿ ਮੈਂ ਸਹੀ ਦੇਣਾ ਚਾਹੁੰਦੇ ਆਂ ਕਿ ਜੀਆ ਤੇ ਜਨਪਤੀ ਵੀ ਗੱਡੀ ਆਪਣੇ ਪਾਰਕ ਚ ਲਾਓ ਤੇ ਰੋੜਰ ਕਲੀਅਰ ਰੱਖੋ ਆਪਾਂ ਦੇ ਸੰਗੀ ਨਾਲੇ ਆਈ ਗਏ ਆ ਜਿਹੜੇ 18 ਸਾਲ ਤੋਂ ਘੱਟ ਬੱਚੇ ਜਿਹੜਾ ਮੋਫਿਆਂ ਵਗੈਰਾ ਚਲਾਣੇ ਹੋ ਤਾਂ ਕੋਲਡ ਕੀ ਕਾਰਵਾਈ ਕਰਨਾ ਚਾਹੀਦੀ ਹੈ ਹੁਣ ਚਲਾਹ ਕਹੀਦੇ ਨਾਲੇ ਪਗਲੀ ਨੂੰ ਤੁਸੀਂ ਕੀ ਸੁਨੇਹਾ ਦੇਣਾ ਚਾਹੁੰਦੇ ਆਂ ਜੀ ਤਕਰੀਬ ਇਹ ਹੈ ਕਿ ਜਨਾ ਚੱਲੇ ਜਿਹੜੀ ਫਾਰਕ ਸਰਕਾਰੀ ਬਣੀ ਉਹਤੇ ਕੰਦੀਆਂ ਲਗਾਉਂਦੇ ਤੇ ਰੋਡ ਤੇ ਨਹੀਂ ਬੱਤੀ ਕੜੀ ਗੱਲ ਕੇ ਨੇ ਓਕੇ ਰਾਕੇ ਪੁਲਿਸ સમાચાર ਵੱਲੋਂ ਅਜੀ ਸ਼ਰਮਾ ਔਰ ਪ੍ਰੀਤੀ ਰਿਪੋਰਟ